ਮੇਰਾ ਨਾਮ ਗੁਰਮੁਖ ਸਿੰਘ ਆ, ਜ਼ਿਲ੍ਹਾ ਫਿਰੋਜ਼ਪੁਰ ਆ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕੇ ਐਮ ਐਮ ਮੋਰਚਾ। ਹਾਂਜੀ, ਇਹ ਤਾਂ ਬਸ ਚੁਟਕੀ ਦਾ ਕੰਮ ਆ ਸਾਡਾ ਹੁੰਦਾ। ਇਹ ਤਾਂ ਵੇਹਨੇ ਪਏ ਹਾਂ ਵੀ ਜਦੋਂ ਮੀਟਿੰਗਾਂ ਸਾਨੂੰ ਦਿੱਤੀ ਜਾਂਦੇ, ਮੀਟਿੰਗਾਂ ਕਰਕੇ ਅੜੇ ਇੱਕ ਆਗੂਆਂ ਨੇ ਸਾਨੂੰ ਆਖਿਆ ਵੀ ਆਪਾਂ ਕੋਈ ਪਹਿਲ ਕਦਮੀ ਨਹੀਂ ਕਰਨੀ। ਹੁਣ ਸਾਨੂੰ ਆਰਡਰ ਆ ਵੀ ਸਵੇਰੇ ਗਿਆਰਾਂ ਵਜੇ ਅਸੀਂ, ਹੋ ਸਕਦਾ ਤੋਂ ਪਹਿਲਾਂ ਦਸ ਵਜੇ ਸ਼ੁਰੂ ਕਰ ਦਈਏ ਕੰਮ ਆਦਾ, ਵੀ ਇਹ ਤੋੜ ਕੇ ਦਿੱਲੀ ਦਾ ਜਦੋਂ ਕੂਚ ਆ ਸਾਡਾ ਤੇ ਦਿੱਲੀ ਅਸੀਂ ਜਾਣਾ ਹੀ ਜਾਣਾ, ਹਰ ਹਾਲੇ ਜਾਣਾ, ਕਿਉਂ ਸਾਡੇ ਹੱਕਾਂ ਦੀ ਆ ਗੱਲ ਆ। ਉਹ ਅਸੀਂ ਜਾ ਕੇ ਜਿਹੜਾ ਆਪਦੇ ਹੱਕ ਆ ਉਹ ਲੈਣੇ ਆ ਤੇ ਉਹ ਲੈ ਕੇ ਜਿਹੜੇ ਉਹ ਆਪਦੇ ਵਾਪਸ ਆਵਾਂਗੇ, ਐਵੇਂ ਅਸੀਂ ਮੁੜਦੇ ਨਹੀਂਗੇ। ਹਾਂਜੀ।
ਚੋਣ ਜਾਬਤਾ ਜਲਦੀ ਲੱਗਣ ਵਾਲਾ ਹੈ।
ਤੇ ਕੋਈ ਗੱਲ ਨਹੀਂ, ਉਹ ਸਰਕਾਰ ਤੇ ਡਿਪੈਂਡ ਕਰਦਾ ਹੈ, ਇਸ ਚੀਜ਼ ਦਾ ਵੀ ਅਸਰ ਪਊਗਾ ਚੋਣ ਜਾਬਤੇ। ਸਾਨੂੰ ਨਹੀਂ, ਸਾਡੇ ਹੱਕ ਦੇ ਦੇਵੇ ਸਾਨੂੰ। ਅਸੀਂ ਕਿਹੜਾ ਨਾਲੇ ਮੰਗੀਆਂ ਮੰਨੀਆਂ ਹੋਈਆਂ ਮੰਗਾਂ ਆ, ਸਰਕਾਰ ਨੇ ਆਪ ਲਿਖਤੀ 'ਚ ਸਾਨੂੰ ਦਿੱਤੀਆਂ ਹੋਈਆਂ ਆ ਵੀ ਤੁਹਾਡਾ ਜੋ ਵੀ ਆ ਇਹ ਅਸੀਂ ਲਾਗੂ ਕਰਾਂਗੇ, ਤੇ ਹੁਣ ਉਹਦੇ ਤੋਂ ਜਿਹੜੀ ਵਾਅਦੇ ਤੋਂ ਭੱਜ ਚੁੱਕੀ ਆ। ਇਸ ਕਰਕੇ ਚੋਣ ਜਾਬਤਾ ਸਾਨੂੰ ਕੀ ਆਂਦਾ, ਕੋਈ ਗੱਲ ਨਹੀਂ, ਚੋਣ ਜਾਬਤੇ ਨਹੀਂ ਅਸੀਂ ਪਰਵਾਹ ਕਰਦੇ ਕੋਈ ਵੀ, ਉਹ ਸਰਕਾਰ ਤੇ ਹੀ ਡਿਪੈਂਡ ਕਰਦਾ ਆ।
ਤੁਹਾਡਾ ਕੀ ਨਾਮ ਹੈ ਜੀ?
ਮੱਸਾ ਸਿੰਘ ਜੀ।
ਕੀ ਕਹੋਗੇ?
ਕਹਾਂਗੇ ਵੀ ਮੋਦੀ ਸਰਕਾਰ ਨੂੰ ਜਿਵੇਂ ਤੁਸੀਂ ਕਿਹਾ ਵੀ ਚੋਣ ਜਾਬਤਾ, ਚੋਣ ਜਾਬਤੇ ਤੋਂ ਪਹਿਲਾਂ ਪਹਿਲਾਂ ਕਿਸਾਨਾਂ ਦਾ ਮਸਲਾ ਹੱਲ ਕਰੇ। ਜੇ ਨਹੀਂ ਤਾਂ ਕਰਦੀ ਤਾਂ ਫਿਰ ਭਾਵੇਂ ਸਾਨੂੰ ਸਾਲ ਪੈਣਾ ਪਵੇ, ਆਉਂਦੇ ਸਮੇਂ ਤੱਕ ਆਉਣ ਵਾਲੀ ਜਿਹੜੀ ਵੀ ਮਰਜ਼ੀ ਸਰਕਾਰ ਆਵੇ, ਉਹ ਸਰਕਾਰ ਦਾ ਗਲ ਵੀ ਘੁੱਟਾਂਗੇ।
ਤੁਹਾਡਾ ਕੀ ਨਾਮ ਹੈ ਜੀ?
ਹਰਦੀਪ ਸਿੰਘ ਜੀ।
ਹਰਦੀਪ ਜੀ, ਕੀ ਕਹੋਗੇ, ਕੱਲ ਦੀ ਤਿਆਰੀ ਕਿੰਨੀ ਕੁ ਹੈ?
ਫੁੱਲ ਤਿਆਰੀਆਂ ਜੀ ਸਾਡੀਆਂ, ਦਿੱਲੀ ਜਾਣਾ ਹੀ ਜਾਣਾ, ਕਿਸੇ ਹਿੱਲੇ ਵੀ ਜਾਣਾ ਹੀ ਜਾਣਾ।
ਸਰਕਾਰ ਨੇ ਇੱਥੇ ਵੀ ਬੈਰੀਕੇਡਿੰਗ ਕੀਤੀ ਹੈ, ਅੱਗੇ ਵੀ ਬੈਰੀਕੇਡਿੰਗ ਕੀਤੀ ਹੈ।
ਨਹੀਂ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਜੂਝਣ ਲਈ ਆਏ ਆ ਇੱਥੇ ਫਿਰ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬਸ ਕਿਆ ਕਹੀਏ, ਅਸੀਂ ਫਸਟ ਟਾਈਮ ਆਏ ਹਾਂ ਜੀ। ਹਰਿੰਦਰ ਕੌਰ ਹੈ ਜੀ ਸਾਡਾ ਨਾਂ।
ਕੀ ਕਹਿਣਾ ਚਾਹੋਗੇ, ਕੱਲ ਦਿੱਲੀ ਕੂਚ ਦਾ ਐਲਾਨ ਹੋ ਚੁੱਕਿਆ ਜਥੇਬੰਦੀ ਵੱਲੋਂ?
ਤੇ ਜਾਣਾ ਚਾਹੀਦਾ ਹੈ, ਆਪਣੇ ਹੱਕਾਂ ਲਈ ਜਾਣਾ ਚਾਹੀਦਾ ਹੈ।
ਤੇ ਸਰਕਾਰ ਨੇ ਐਮਐਸਪੀ ਦਾ ਪ੍ਰਪੋਜ਼ਲ ਦਿੱਤਾ ਸੀਗਾ।
ਤੇ ਉਹਨਾਂ ਨੇ ਮੰਨ- ਮੰਨੀ ਨਹੀਂ ਨਾ ਹੈਗੀ ਮੰਨਣਾ, ਤੇ ਉਹਨਾਂ ਅ, ਅ, ਹੁਣ ਸਾਨੂੰ ਜਾਣਾ ਚਾਹੀਦਾ ਹੈ ਤੇ ਅਸੀਂ ਵੀ ਤਿਆਰ ਹਾਂ, ਅਸੀਂ ਵੀ ਜਾਵਾਂਗੇ ਨਾਲ, ਜੋ ਵੀ ਹੋ ਜੇ ਅਸੀਂ ਪੂਰੀ ਤਿਆਰੀ ਨਾਲ ਜਾਵਾਂਗੇ ਤੇ ਆਪਣੇ ਹੱਕ ਵਾਪਸ ਲੈ ਕੇ ਆਵਾਂਗੇ।
ਮੇਰਾ ਨਾਮ ਗੁਰਮੀਤ ਸਿੰਘ ਪੰਮਾ ਹੈ ਜੀ, ਖੰਨੇ ਤੋਂ ਬੋਲਦਾ ਜੀ ਮੈਂ। ਤੇ ਅਸੀਂ ਕੱਲ ਗਿਆਰਾਂ ਵਜੇ ਤੱਕ ਦਾ ਸਾਡੀ ਕਿਸਾਨ ਏਕਤਾ ਦੇ ਜਿਹੜੇ ਪ੍ਰਬੰਧਕ ਨੇ, ਉਹਨਾਂ ਨੇ ਕੱਲ ਗਿਆਰਾਂ ਵਜੇ ਤੱਕ ਟਾਈਮ ਦਿੱਤਾ ਹੈ। ਜੇ ਸਰਕਾਰ ਮੰਗਾਂ ਨਹੀਂ ਮੰਨਦੀ ਸਾਡੇ ਕ- ਕਿਸਾਨਾਂ ਦੀਆਂ, ਕੱਲ ਕੱਲ ਗਿਆਰਾਂ ਵਜੇ ਅਸੀਂ ਕੂਚ ਕਰਾਂਗੇ ਜੀ ਪੂਰੇ ਜੋਰਾਂ ਸ਼ੋਰਾਂ ਨਾਲ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।